ਰਾਸ਼ਟਰਪਤੀ ਭਵਨ ਵਿੱਚ ਅੱਜ ਰਾਸ਼ਟਰਪਤੀ ਦੇ ਅੰਗ ਰੱਖਿਅਕਾਂ ਦੀ ਤਬਦੀਲੀ ਯਾਨੀ ਕਿ ਚੇਂਜ ਆਫ ਗਾਰਡ ਸਮਾਰੋਹ ਦਾ ਆਯੋਜਨ ਕੀਤਾ ਗਿਆ। ਇਹ ਸਮਾਰੋਹ ਰਾਸ਼ਟਰਪਤੀ ਭਵਨ ਦੇ ਪੁਰਾਣੇ ਅੰਗ ਰੱਖਿਅਕਾਂ ਨੂੰ ਬਦਲਣ ਅਤੇ ਨਵੇਂ ਅੰਗ ਰੱਖਿਅਕਾਂ ਵੱਲੋਂ ਆਪਣੀ ਡਿਊਟੀ ਸੰਭਾਲਣ ਮੌਕੇ ਆਯੋਜਿਤ ਕੀਤਾ ਜਾਂਦਾ ਹੈ।
राष्ट्रपति गार्ड निरीक्षण के लिए हाजिर।
ਰਾਸ਼ਟਰਪਤੀ ਦ੍ਰੌਪਦੀ ਮੁਰਮੂ ਨੇ ਇਸ ਮੌਕੇ ਨਵੇਂ ਅੰਗ ਰੱਖਿਅਕਾਂ ਦੀ ਪਰੇਡ ਦਾ ਨਿਰੀਖਣ ਕੀਤਾ ਅਤੇ ਸਲਾਮੀ ਲਈ।
निशान टोली के कमांडर निशान धारक मेजर इंद्रजीत सचिन।
ਇਹ ਸਮਾਰੋਹ 13 ਤੋਂ 27 ਜਨਵਰੀ ਵਿਚਾਲੇ ਆਯੋਜਿਤ ਨਹੀਂ ਕੀਤਾ ਗਿਆ ਸੀ, ਕਿਉਂ ਜੋ ਇਹਨਾਂ ਦਿਨਾਂ ਦੌਰਾਨ ਗਣਤੰਤਰ ਦਿਵਸ ਦੀ ਪਰੇਡ ਅਤੇ ਬੀਟਿੰਗ ਰਿਟਰੀਟ ਦੀਆਂ ਰਿਹਰਸਲਾਂ ਚੱਲ ਰਹੀਆਂ ਸਨ। ਇਹ ਸਮਾਰੋਹ ਅੰਗ ਰੱਖਿਅਕਾਂ ਦੀ ਤਬਦੀਲੀ ਦੀ ਇੱਕ ਸੈਨਿਕ ਪਰੰਪਰਾ ਹੈ, ਜੋ ਹਰ ਹਫ਼ਤੇ ਰਾਸ਼ਟਰਪਤੀ ਦੇ ਅੰਗ ਰੱਖਿਅਕਾਂ ਦੇ ਇੱਕ ਨਵੇਂ ਸਮੂਹ ਨੂੰ ਆਪਣਾ ਕੰਮਕਾਜ ਸੰਭਾਲਣ ਦੇ ਯੋਗ ਬਣਾਉਣ ਲਈ ਆਯੋਜਿਤ ਕੀਤੀ ਜਾਂਦੀ ਹੈ।